ਜ਼ਿਲ੍ਹਾ ਸਪੋਰਟਸ ਵਿਭਾਗ ਵੱਲੋਂ ਚਾਰ ਅਗਸਤ ਤੋਂ ਹੀ ਸਕੂਲ ਪੱਧਰੀ ਖੇਡਾਂ ਕਰਵਾਈਆਂ ਜਾ ਰਹੀਆਂ ਨੇ। ਦੱਸ ਦਈਏ, ਤਿੰਨ ਦਿਨ ਤੱਕ ਚੱਲਣ ਵਾਲੀਆਂ ਇਸ ਖੇਡਾਂ ਦੇ ਦੂਸਰੇ ਦਿਨ ਅੱਜ ਦੀਪੂ ਪਹਿਲਵਾਨ ਦੇ ਮਹਾਵੀਰ ਅਖਾੜਾ ਨੀਅਰ ਚੱਕੀ ਰੇਲਵੇ ਸਟੇਸ਼ਨ ਉੱਤੇ ਕੁਸ਼ਤੀ ਮੁਕਾਬਲੇ ਦੀਆਂ ਖੇਡਾਂ ਕਰਵਾਈਆਂ ਗਈਆਂ, ਜਿਸ ਵਿੱਚ ਮੁੱਖ ਅਤਿਥੀ ਦੇ ਤੌਰ ਤੇ ਸੋਨੂ ਅਰੋੜਾ ਪਹੁੰਚੇ, ਜਿਸ ਦੀ ਜਾਣਕਾਰੀ ਦਿੰਦਿਆਂ ਹੋਇਆਂ ਜ਼ਿਲ੍ਹਾ ਖੇਡ ਸੁਪਰਵਾਈਜ਼ਰ ਅਰੁਣ ਕੁਮਾਰ ਸ਼ਰਮਾ ਤੇ ਦੀਪੂ ਪਹਿਲਵਾਨ ਨੇ ਦੱਸਿਆ ਕਿ ਅ, ਇਹਨਾਂ ਹੋ ਰਿਹਾ ਮੁਕਾਬਲਿਆਂ ਦੇ ਵਿੱਚੋਂ ਜਿਹੜਾ ਹੈ ਜੇਤੂ ਖਿਡਾਰੀ ਜਿਹੜਾ ਵੀ ਹੋਵੇਗਾ, ਉਸ ਨੂੰ ਸਟੇਟ ਪੱਧਰ ਤੇ ਖੇਡਣ ਦੇ ਲਈ ਭੇਜਿਆ ਜਾਵੇਗਾ। ਇਸ ਮੌਕੇ ਤੇ ਮੁੱਖ ਮਹਿਮਾਨ ਸੋਨੂ ਅਰੋੜਾ ਤੇ ਆਏ ਹੋਏ ਮਹਿਮਾਨਾਂ ਨੇ ਕਿਹਾ ਕਿ ਦੀਪੂ ਪਹਿਲਵਾਨ ਦਾ ਮਹਾਵੀਰ ਅਖਾੜੇ ਤੋਂ ਨਿਕਲੇ ਕਈ ਬੱਚਿਆਂ ਨੇ ਕਈ ਅ, ਜਿਹੜਾ ਹੈ ਮੱਲਾਂ ਮਾਰੀਆਂ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਸਾਨੂੰ ਉਮੀਦ ਹੈ ਕਿ ਹੁਣ ਵੀ ਇੱਥੋਂ ਦੇ ਜੇਤੂ ਖਿਡਾਰੀ ਜਿਹੜੇ ਨੇ ਸਟੇਟ ਪੱਧਰ ਤੋਂ ਬਾਅਦ ਨੈਸ਼ਨਲ ਪੱਧਰ ਤੇ ਖੇਡਾਂ ਦੇ ਵਿੱਚ ਜਿਹੜਾ ਹੈ ਭਾਗ ਲੈਣਗੇ ਤੇ ਜਿੱਤ ਕੇ ਪਠਾਨਕੋਟ ਦਾ ਨਾਮ ਰੌਸ਼ਨ ਕਰਨਗੇ।
ਦੇਖੋ ਜੀ, ਨਸ਼ਾ ਜਿਹੜਾ ਜਿਹੜਾ ਪੀੜ੍ਹੀ ਕਰ ਰਹੀ ਹੈ, ਉਹ ਤੇ ਕਲੰਕ ਹੈਗਾ ਸਮਾਜ ਦੇ ਉੱਪਰ। ਲੇਕਿਨ ਤੁਸੀਂ ਦੇਖ ਲਿਆ ਕਿ ਜਿੰਨੇ ਹਰ ਮੁਹੱਲੇ ਤੋਂ, ਹਰ ਸਕੂਲ ਤੋਂ ਕੁਝ ਵਿਦਿਆਰਥੀ ਨਿਕਲ ਰਹੇ ਹੈ ਕਿ ਉਹ ਆਪਣੀ ਕੁਸ਼ਤੀ ਦਾ ਹੁਣ ਕੁਸ਼ਤੀ ਕਰ ਰਹੇ ਹੈ ਔਰ ਆਪਣੇ ਸਰੀਰ ਨੂੰ ਬਣਾ ਰਹੇ ਹੈ। ਆਉਣ ਵਾਲੀ ਪੀੜ੍ਹੀ ਜਿਹੜੀ ਹੈ, ਇਹਨਾਂ ਤੋਂ ਸਬਕ ਲਏਗੀ, ਦੀਪੂ ਭਲਵਾਨ ਤੋਂ ਸਬਕ ਲਏਗੀ, ਹੋਰ ਪੰਜਾਬ ਦੇ ਜਿੰਨੇ ਮਰਜ਼ੀ ਭਲਵਾਨ ਆ ਉਹਨਾਂ ਤੋਂ ਸਬਕ ਲਏਗੀ ਤੇ ਅੱਗੇ ਵਧੇਗੀ। ਜੇਕਰ ਜੇਕਰ ਨਸ਼ੇ ਸਾਡੇ ਨਸ਼ੇ ਵਧਣਗੇ ਤੇ ਸਾ- ਸਾਡਾ ਜਿਹੜਾ ਨਵਯੁੱਗ ਥੱਲੇ ਡਿੱਗੇਗਾ ਔਰ ਸਾਡੇ ਇਹਨਾਂ ਦੇ ਨਾਲ ਜਿਹੜੇ ਛੋਟੇ ਵਿਦਿਆਰਥੀ ਨੇ, ਉਹਨਾਂ ਨੂੰ ਇੱਕ ਸਿੱਖਿਆ ਮਿਲੇਗੀ ਔਰ ਅੱਗੇ ਵਧਣਗੇ, ਕੁਸ਼ਤੀ ਵਿੱਚ ਆਪਣਾ ਸ਼- ਆਪਣਾ ਸਰੀਰ ਬਣਾਉਣਗੇ। ਤੇ ਨਸ਼ਾ ਨਸ਼ਾ ਸਾਡੇ ਸਮਾਜ ਉੱਪਰ ਕਲੰਕ ਹੈ। ਮੇਰੀ ਸਾਰੇ ਅੱਗੇ ਇੱਕ ਦਰਖਾਸਤ ਹੈ ਕਿ ਸਾਨੂੰ ਇਕਜੁੱਟ ਹੋ ਕੇ ਇਕਜੁੱਟ ਹੋ ਕੇ ਨਸ਼ੇ ਦੇ ਵਿਰੁੱਧ ਅਭਿਆਨ ਚਲਾਉਣਾ ਚਾਹੀਦਾ ਹੈ।
ਅ, ਮੈਂ ਅਰੁਣ ਕੁਮਾਰ ਸ਼ਰਮਾ, ਜ਼ਿਲ੍ਹਾ ਸਪੋਰਟਸ ਕੋਆਰਡੀਨੇਟਰ ਪਠਾਨਕੋਟ ਸਿੱਖਿਆ ਵਿਭਾਗ ਤੋਂ। ਜਿਸ ਤਰ੍ਹਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਜਿਹੜੀਆਂ ਸਾਡੀਆਂ ਬਾਰ੍ਹਵੀਂ ਜ਼ਿਲ੍ਹਾ ਸਕੂਲ ਖੇਡਾਂ ਪਠਾਨਕੋਟ ਵਿੱਚ ਪੱਚੀ ਛੱਬੀ ਵਾਲੀਆਂ ਚਾਰ ਅਗਸਤ ਤੋਂ ਸ਼ੁਰੂ ਹੋਈਆਂ, ਉਸੇ ਲੜੀ ਵਿੱਚ ਅੱਜ ਅਸੀਂ ਮਹਾਂਬਲੀ ਅਖਾੜਾ, ਜਿਹਦੇ ਆਪਣਾ ਸਾਰਾ ਦੇਖ ਰੇਖ ਜਿਹੜੇ ਆ ਦੀਪੂ ਭਲਵਾਨ ਜੀ ਵੱਲੋਂ ਕੀਤੀ ਜਾ ਰਹੀ ਹੈ, ਇੱਥੇ ਆਪਾਂ ਕੁਸ਼ਤੀਆਂ ਲੜਕਿਆਂ ਦੀਆਂ ਕਰਵਾ ਰਹੇ ਹਾਂ ਅੰਡਰ ਚੌਦਾਂ, ਸਤਾਰਾਂ ਤੇ ਉੱਨੀ। ਇਹਨਾਂ ਵਿੱਚੋਂ ਜਿਹੜੇ ਬੱਚੇ ਜੇਤੂ ਹੋਣ, ਜਿਹਨਾਂ ਨੂੰ ਗੋਲਡ ਮੈਡਲ ਮਿਲੇਗਾ, ਉਹ ਬੱਚੇ ਉਣਾਸੀ ਜਿਹੜੀਆਂ ਸਟੇਟ ਲੈਵਲ ਗੇਮਸ ਪੰਜਾਬ ਦੇ ਵਿੱਚ ਜਾਣਗੇ ਪਾਰਟਿਸਪੇਟ ਕਰਨ। ਉੱਥੋਂ ਜਿਹੜੀ ਗੇਮਸ ਵਿੱਚ ਬੱਚਿਆਂ ਨੂੰ ਗੋਲਡ ਮਿਲਦਾ ਸਟੇਟ ਪੱਧਰ ਤੇ, ਉਹ ਬੱਚੇ ਜਿਹੜੇ ਆ ਨੈਸ਼ਨਲ ਪੱਧਰ ਤੇ ਜਿਹੜੇ ਗੇਮਸ ਵਿੱਚ ਜਾਣਗੇ। ਔਰ ਸਭ ਤੋਂ ਵਧੀਆ ਗੱਲ ਹੈ ਇਸ ਅਖਾੜੇ ਦੀ, ਇਸ ਅਖਾੜੇ ਤੋਂ ਵੱਧ ਤੋਂ ਵੱਧ ਬੱਚੇ ਜਿਹੜੇ ਰੈਸਲਿੰਗ ਵਿੱਚ ਸਟੇਟ ਪੱਧਰ ਤੇ ਔਰ ਨੈਸ਼ਨਲ ਪੱਧਰ ਤੇ ਦੀਪੂ ਜੀ ਵੱਲੋਂ ਪਹੁੰਚਾਏ ਗਏ ਆ। ਸਵੇਰ ਸਵੇਰੇ ਔਰ ਸ਼ਾਮੀ ਇਹਨਾਂ ਵੱਲੋਂ ਜਿਹੜੀ ਕੋਚਿੰਗ ਦਿੱਤੀ ਜਾਂਦੀ ਹੈ ਤੀਹ ਤੋਂ ਚਾਲੀ ਬੱਚਿਆਂ ਨੂੰ, ਜਿਸ ਵਿੱਚ ਇਸ ਅਖਾੜੇ ਦੀ ਜਿਹੜੀ ਇੱਕ ਲੜਕੀ ਹੈ, ਦੀਪੂ ਦੀ ਦੀਪੂ ਉਹਨਾਂ ਦੀ ਆਪਣੀ ਬੇਟੀ ਹੈ, ਜਿਹੜੀ ਖੇਲੋ ਇੰਡੀਆ ਖੇਲ ਕੇ ਆਈ ਇਸ ਵਾਰ। ਲਾਸਟ ਟਾਈਮ ਸਟੇਟ ਪੱਧਰ ਔਰ ਨੈਸ਼ਨਲ ਪੱਧਰ ਦਾ ਬ੍ਰੌਂਜ਼ ਮੈਡਲ ਸੀ। ਇਸ ਵਾਰ ਵੀ ਸਟੇਟ ਪੱਧਰ ਤੇ ਪੰਜ ਲੜਕੀਆਂ ਇਸ ਅਖਾੜੇ ਦੀਆਂ ਜਾ ਰਹੀਆਂ। ਇਹਨਾਂ ਦਾ ਬੜਾ ਸਹਿਯੋਗ ਹੈ ਡਿਪਾਰਟਮੈਂਟ ਨੂੰ। ਉਹਨਾਂ ਨਾਲ ਮੰਡੀ ਦੇ ਅ, ਪ੍ਰਧਾਨ ਜੀ ਆਏ ਆ ਸਾਡੇ ਨਾਲ, ਇਹਨਾਂ ਨੇ ਬੱਚਿਆਂ ਵਾਸਤੇ ਜਿਹੜੇ ਰਿਫਰੈਸ਼ਮੈਂਟ ਦਿੱਤੀ ਹੈ।
ਦੁੱਧ ਸੋਡਾ ਹੈ, ਫਰੂਟਸ ਹੈ। ਇਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਡਿਪਾਰਟਮੈਂਟ ਨੂੰ ਇੱਕ ਸਾਥ ਦੇਣ ਵਾਸਤੇ ਔਰ ਬੱਚਿਆਂ ਦੀ ਮੋਟੀਵੇਸ਼ਨ ਕਰਨ ਵਾਸਤੇ। ਇਹ ਬਹੁਤ ਵਧੀਆ ਕੁਐਸਚਨ ਤੁਸੀਂ ਪੁੱਛਿਆ ਹੈ ਕਿ ਪੜ੍ਹਾਈ ਦੇ ਨਾਲ ਖੇਡਾਂ ਦਾ। ਦੇਖੋ, ਜਿਹੜਾ ਪੜ੍ਹਨ ਵਾਲਾ ਬੱਚਾ ਉਹ ਤੇ ਆਪਣੀ ਅਕੈਡਮੀ ਵਿੱਚ ਨੰਬਰ ਲੈ ਲਏਗਾ, ਜਿਹੜੇ ਖੇਡਾਂ ਵਾਲਾ ਬੱਚਾ ਉਹ ਸਵੇਰੇ ਸ਼ਾਮੀ ਜਿਹੜਾ ਕੋਚਿੰਗ ਕਰਨ ਦੇ ਬਾਅਦ ਮਤਲਬ ਗੋਲਡ ਮੈਡਲ ਲੈਂਦਾ, ਨਾਲ ਨਾਲ ਪੜ੍ਹਾਈ ਵੀ ਕਰਦਾ। ਹੁਣ ਉਸ ਫਾਇਦਾ ਕੀ ਹੈ ਮੈਡਲ ਦਾ? ਪੰਜਾਬ ਸਰਕਾਰ ਵੱਲੋਂ ਤਿੰਨ ਪਰਸੈਂਟ ਕੋਟਾ ਹੈ, ਕਿਸੇ ਵੀ ਜਗ੍ਹਾ ਤੁਸੀਂ ਐਡਮਿਸ਼ਨ ਲੈਣੀ ਹੈ ਜਾਂ ਭਰਤੀ ਹੋਣਾ, ਉਹ ਬੈਨੀਫਿਟ ਹੈ ਇਸ ਸਪੋਰਟਸ ਦਾ। ਨਾਲ ਬੱਚੇ ਜਿਹੜੇ ਨਸ਼ਿਆਂ ਤੋਂ ਦੂਰ ਰਹਿਣਗੇ ਔਰ ਫਿਜ਼ੀਕਲੀ ਫਿਟ ਰਹਿਣਗੇ, ਜੋ ਮਹਾਬਲੀ ਬਲੀ ਅਖਾੜੇ ਦਾ ਇੱਕ ਮੋਟਿਵ ਹੈਗਾ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਆਪਾਂ ਤੰਦਰੁਸਤ ਔਰ ਅਵੇਅਰ ਕਰਨਾ ਹੈਲਥ ਬਾਰੇ।
ਨਮਸਕਾਰ ਜੀ ਸਾਰਿਆਂ ਨੂੰ। ਮੈਂ ਅੱਜ ਤੁਹਾਡੇ seven C News ਤੇ ਟੁਡੇ ਹਲਚਲ ਦੇ ਮਾਧਿਅਮ ਨਾਲ ਇੱਥੇ ਮਹਾਬਲੀ ਅਖਾੜਾ ਪਠਾਨਕੋਟ, ਜੋ ਦੀਪੂ ਪਹਿਲਵਾਨ ਜੀ ਦਾ ਅਖਾੜਾ ਹੈ, ਇੱਥੇ ਜਿਹੜੀਆਂ ਬਾਰ੍ਹਵੀਆਂ ਜ਼ਿਲ੍ਹਾ ਪੱਧਰੀ ਸਕੂਲ ਖੇਡਾਂ ਹੋ ਰਹੀਆਂ ਨੇ, ਜਿਸ ਦੇ ਤਹਿਤ ਸਕੂਲਾਂ ਦੀ ਰੈਸਲਿੰਗ ਇੱਥੇ ਹੋ ਰਹੀ ਹੈ। ਕੱਲ੍ਹ ਅੰਡਰ ਚੌਦਾਂ ਹੋਈ ਸੀ, ਅੱਜ ਅੰਡਰ ਸਤਾਰਾਂ ਔਰ ਨੈਕਸਟ ਡੇ ਅੰਡਰ ਉੱਨੀ ਜਿਹੜੀ ਹੋਏਗੀ। ਕੱਲ੍ਹ ਅੰਡਰ ਚੌਦਾਂ ਦੇ ਜਿਹੜੇ ਫਾਈਨਲ ਮੁਕਾਬਲੇ ਵੀ ਕਰਵਾ ਦਿੱਤੇ ਗਏ ਸੀ। ਅੰਡਰ ਸਤਾਰਾਂ ਅੱਜ ਕੰਪਲੀਟ ਕਰ ਦਿੱਤਾ ਜਾਏਗਾ ਔਰ ਅੰਡਰ ਉੱਨੀ ਦਾ ਕੱਲ੍ਹ ਹੋਏਗਾ। ਔਰ ਇਹ ਸਾਰਾ ਹੀ ਜਿਹੜਾ ਤਾਮਝਾਮ ਹੈ, ਮਾਨਯੋਗ ਡੀਓ ਸੈਕੰਡਰੀ ਸਾਹਿਬ ਪਠਾਨਕੋਟ ਔਰ ਉਹਨਾਂ ਦੇ ਨਾਲ ਸਾਡੇ ਡੀਐਸਸੀ ਸਾਹਿਬ ਸ਼੍ਰੀ ਅਰੁਣ ਸ਼ਰਮਾ ਜੀ, ਇਹਨਾਂ ਦੇ ਸਹਿਯੋਗ ਸਦਕਾ ਸਾਰਾ ਕੁਝ ਇੱਥੇ ਹੋ ਰਿਹਾ। ਬਹੁਤ ਵਧੀਆ ਪ੍ਰਬੰਧ ਇਹਨਾਂ ਵੱਲੋਂ ਕੀਤਾ ਗਿਆ ਔਰ ਮੈਂ ਸਪੈਸ਼ਲ thanks ਹਾਂ ਦੀਪੂ ਭਲਵਾਨ ਜੀ ਦਾ ਕਿ ਜਿਨ੍ਹਾਂ ਦੇ ਅਖਾੜੇ ਦੇ ਵਿੱਚ ਇਹ ਪ੍ਰੋਗਰਾਮ ਕੀਤਾ ਜਾ ਰਿਹਾ ਔਰ ਸਾਰੇ ਬੱਚਿਆਂ ਦੇ ਜਿਹੜਾ ਖਾਣ ਦਾ, ਪੀਣ ਦਾ, ਰਿਫਰੈਸ਼ਮੈਂਟ ਦਾ, ਮੈਟ, ਬਿਜਲੀ, ਪਾਣੀ, ਸਾਰਾ ਕੁਝ ਬਹੁਤ ਵਧੀਆ ਪ੍ਰਬੰਧ ਹੈ ਜੀ। ਅੱਜ ਲਗਭਗ ਸੌ ਬੱਚਾ ਅੱਜ ਪਾਰਟਿਸਪੇਟ ਕਰ ਰਿਹਾ ਔਰ ਜਿਹੜੇ ਬੱਚੇ ਪੋਜੀਸ਼ਨ ਲੈ ਰਹੇ ਨੇ, ਗੋਲਡ, ਸਿਲਵਰ ਲੈ ਰਹੇ ਨੇ, ਉਹ ਨੈਕਸਟ ਜਿਹੜੀ ਸਾਡੀ ਸਟੇਟ ਸਟੇਟ ਲੈਵਲ ਗੇਮਸ ਹੋਣਗੀਆਂ, ਉਹਨਾਂ ਦੇ ਵਿੱਚ ਪਾਰਟਿਸਪੇਟ ਕਰਨਗੇ।
ਸਭ ਤੋਂ ਪਹਿਲਾਂ ਤੇ ਮੈਂ ਐਜੂਕੇਸ਼ਨ ਡਿਪਾਰਟਮੈਂਟ ਦੇ ਡੀਓ ਤੇ ਡੀਐਸਸੀ ਅਤੁਲ ਸ਼ਰਮਾ ਜੀ ਨੂੰ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਇੱਕ ਉਪਰਾਲਾ ਕੀਤਾ ਜਿਹਦੇ ਵਿੱਚ ਛੋਟੇ ਜਿਹੜੇ ਵਿਦਿਆਰਥੀ ਆ ਉਹਨਾਂ ਨੂੰ ਖੇਡ ਪੜ੍ਹਾਈ ਦੇ ਨਾਲ ਨਾਲ ਇੱਕ ਕੁਸ਼ਤੀ ਦਾ ਹੁਨਰ ਵੀ ਸਿੱਖਣ ਨੂੰ ਮਿਲ ਰਿਹਾ ਹੈ। ਔਰ ਸਾਡੇ ਦੀਪੂ ਭਲਵਾਨ ਜੀ, ਜਿਨ੍ਹਾਂ ਨੇ ਜਿਨ੍ਹਾਂ ਦੇ ਅਖਾੜੇ ਵਿੱਚ ਇਹ ਇਸ ਟਾਈਮ ਚੱਲ ਰਿਹਾ ਹੈ, ਉਹ ਤੇ ਹਮੇਸ਼ਾ ਹੀ ਇਹੀ ਕਹਿੰਦੇ ਆ ਕਿ ਜਿਹੜੀ ਨਵ ਨਵਯੁਗ ਟੀਮ ਹੈਗੀ ਹੈ ਉਹ ਨਸ਼ਿਆਂ ਤੋਂ ਵਿਰੁੱਧ ਰਵੇ ਤੇ ਨਸ਼ਿਆਂ ਦੇ ਨਾਲ ਕੋਈ ਵੀ ਇਹੋ ਜਿਹਾ ਇਹੋ ਜਿਹਾ ਕੰਪਰੋਮਾਈਜ਼ ਨਾ ਕਰੇ ਕਿ ਉਹਨਾਂ ਦੀ ਜਵਾਨੀ ਖਤਮ ਹੋ ਸਕੇ। ਬਹੁਤ ਬਹੁਤ ਧੰਨਵਾਦ ਆ ਸਾਰਿਆਂ ਦਾ ਜੋ ਕਿ ਇਸ ਨਵੀਂ ਨਵੀਂ ਪੀੜ੍ਹੀ ਨੂੰ ਇਸ ਵਾਸਤੇ ਦਰਸਾ ਰਹੇ ਨੇ ਕਿ ਉਹ ਕੁਸ਼ਤੀ ਵਿੱਚ ਅੱਗੇ ਵਧਣ ਤੇ ਆਪਣੇ ਪੰਜਾਬ ਦਾ ਤੇ ਦੇਸ਼ ਦਾ ਨਾਮ ਰੋਸ਼ਨ ਕਰਨ।
ਭਾਜੀ, ਆਪਣੇ ਅ, ਸਾਡੇ ਅਖਾੜੇ ਦੇ ਵਿੱਚ ਕੰਪੀਟੀਸ਼ਨ ਹੋ ਰਿਹਾ, ਜਿੱਥੇ ਸਾਰੇ ਸਕੂਲਾਂ ਦੇ ਬੱਚੇ ਆਏ ਹੋਏ ਨੇ ਤੇ ਬਹੁਤ ਹੀ ਵਧੀਆ ਕੰਪੀਟੀਸ਼ਨ ਹੋ ਰਿਹਾ। ਆਪਣੇ ਡੀਓ ਸਾਹਿਬ, ਜਿਹੜੇ ਡੀਓ ਸੈਕਟਰੀ ਸਾਹਿਬ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕੀਤਾ। ਆਪਣੇ ਅਰੁਣ ਭਾਜੀ, ਅਰੁਣ ਸ਼ਰਮਾ ਜੀ ਭਾਜੀ, ਉਹਨਾਂ ਦਾ ਬਹੁਤ ਧੰਨਵਾਦ ਆ, ਜਿਹੜਾ ਕਿ ਸਾਡੀ ਬਹੁਤ ਹੀ ਜ਼ਿਆਦਾ ਹੈਲਪ ਕਰਦੇ ਆ, ਬਹੁਤ ਜ਼ਿਆਦਾ ਸਪੋਰਟ ਕਰਦੇ ਆ, ਸਾਡੇ ਅਖਾੜੇ ਦੀ ਬਹੁਤ ਸਪੋਰਟ ਕਰਦੇ ਆ। ਅਰੁਣ ਭਾਜੀ ਦਾ ਬਹੁਤ ਬਹੁਤ ਸ਼ੁਕਰੀਆ, ਜਿਨ੍ਹਾਂ ਨੇ ਪਿਛਲੇ ਸਾਲ ਵੀ ਐਡਾ ਵੱਡਾ ਉਪਰਾਲਾ ਕੀਤਾ ਤੇ ਇਸ ਵਾਰੀ ਵੀ ਅਰੁਣ ਭਾਜੀ ਨੇ ਜਿਹਨੇ ਸਾਨੂੰ ਇੰਨਾ ਮੌਕਾ ਦਿੱਤਾ ਵੀ ਸਾਡੇ ਅਖਾੜੇ ਦੇ ਵਿੱਚ ਸਾਰੇ ਵਿਦਿਆਰਥੀ ਸਾਰੇ ਸਕੂਲਾਂ ਦਾ ਜਿਹੜੀ ਡਿਸਟ੍ਰਿਕਟ ਹੋ ਰਹੀ ਆ, ਸਾਨੂੰ ਬਹੁਤ ਖੁਸ਼ੀ ਆ ਭਾਜੀ। ਇਸੇ ਤਰ੍ਹਾਂ ਬੱਚੇ ਭਲਵਾਨੀ ਵਾਲਾ, ਅਸੀਂ ਤਾਂ ਕਹਿੰਦੇ ਵੱਧ ਚੜ੍ਹ ਕੇ ਬੱਚੇ ਸਪੋਰਟਸ ਵਾਲੇ ਪਾਸੇ ਆਉਣ ਤੇ ਆਪਣੀ ਸਿਹਤ ਦਾ ਖਿਆਲ ਰੱਖਣ ਤੇ ਨਸ਼ਿਆਂ ਤੋਂ ਬਚਣ ਭਾਜੀ। ਅੰਡਰ ਚਾਲੀ ਹੈ ਜੀ, ਅੰਡਰ ਸੱਤਰ ਤੇ ਅੰਡਰ ਨੱਬੇ ਭਾਜੀ ਇਹਨਾਂ ਦੇ ਕੰਪੀਟੀਸ਼ਨ ਆ। ਬਹੁਤ ਵਧੀਆ ਕੰਪੀਟੀਸ਼ਨ। ਆਪਣੇ ਸਕੂਲ ਦੇ ਟੀਚਰ ਸਾਹਿਬ ਆਏ ਅੱਜ, ਕੱਲ੍ਹ ਵੀ ਇਹਨਾਂ ਨੇ ਬਹੁਤ ਸਹਿਯੋਗ ਦਿੱਤਾ ਸਾਡਾ। ਕੱਲ੍ਹ ਵੀ ਆਪਣੀ ਪੂਰੀ ਡਿਊਟੀ ਸ਼ਾਮ ਤੱਕ ਇੱਥੇ ਰਹੇ ਸਾਡੇ ਨਾਲ। ਅੱਜ ਵੀ ਸਵੇਰੇ ਸਾਗਰ ਭਾਜੀ ਹੋ ਗਏ, ਬਾਕੀ ਸਰ ਹੋ ਗਏ, ਅੱਠ ਵਜੇ ਦੇ ਇੱਥੇ ਆਏ ਦੇ ਸਾਡੇ ਕੋਲ ਜੀ। ਸਾਗਰ ਭਾਜੀ ਹੁਣ ਸਾਡੇ ਤੋਂ ਵੀ ਪਹਿਲੇ ਆ ਜਾਂਦੇ ਵਿਚਾਰੇ, ਆ ਕੇ ਪੂਰੀ ਸਾਨੂੰ ਫੋਨ ਕਰ ਕਰਕੇ ਠਵਾ ਲਿਆ, ਆਓ ਯਾਰ ਇਹ ਕਰੋ, ਇਹ ਸਾਡਾ ਬਹੁਤ ਸਾਥ ਦਿੰਦੇ ਆ। ਵੈਸੇ ਵੀ ਭਲਵਾਨਾਂ ਦੀ ਬਹੁਤ ਸਪੋਰਟ ਕਰਦੇ ਸਾਗਰ ਭਾਜੀ। ਆਪਣੇ ਜਿੰਨੇ ਬਾਕੀ ਟੀਚਰ ਆਏ ਆ, ਮੈਡਮ ਆਪਣੇ ਕੁਲਵੀਰ ਕੋਚ ਜਿਹੜੇ ਬਹੁਤ ਵਧੀਆ ਕੁੜੀਆਂ ਨੂੰ ਟ੍ਰੇਨਿੰਗ ਦਿੰਦੇ ਆ ਜੀ। ਬਹੁਤ ਵਧੀਆ ਉਪਰਾਲਾ ਪਠਾਨਕੋਟ 'ਚ ਚੱਲ ਰਿਹਾ ਸਪੋਰਟਸ ਲਈ ਹੁਣ।